ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਤੁਹਾਡਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Apna futuro International. ਗੱਲ ਕਰੀਏ ਜੀ ਕੈਨੇਡਾ ਦੀ। ਕੈਨੇਡਾ ਜਿਹੜਾ ਹੈ ਜੀ ਇਸ ਟਾਈਮ ਇਹੋ ਜਿਹੇ ਫੈਸਲੇ ਲੈ ਰਿਹਾ ਹੈ ਜਾਂ ਇਹੋ ਜਿਹੇ ਜਿਹੜੇ ਕੰਮ ਕਰ ਰਿਹਾ ਹੈ ਕਿ ਲੋਕ ਜਿਹੜੇ ਹਨ ਹੁਣ ਕੈਨੇਡਾ ਜਾਣ ਤੋਂ ਡਰਨ ਲੱਗ ਪੈਣਗੇ, ਕਿਉਂਕਿ ਪਹਿਲਾਂ ਜਿਹੜੇ ਲੋਕ ਸਨ ਕਰਜ਼ਾ ਲੈ ਕੇ ਵੀ, ਜ਼ਮੀਨਾਂ ਵੇਚ ਕੇ ਵੀ ਲੋਕ ਕੈਨੇਡਾ ਦੇ ਵਿੱਚ ਪਹੁੰਚਦੇ ਸਨ। ਕਈ ਜਿਹੜੇ ਸੁੱਖ ਸਵੇਲੀ ਉੱਥੇ ਪਹੁੰਚ ਜਾਂਦੇ ਸਨ ਅਤੇ ਕਈ ਜਿਹੜੇ ਰਸਤੇ ਵਿੱਚ ਹੀ ਕੁਝ ਨਾ ਕੁਝ ਉਹਨਾਂ ਨਾਲ ਘਟਨਾ ਹੋ ਜਾਂਦੀ ਸੀ ਅਤੇ ਕਈ ਲੋਕ ਜਿਹੜੇ ਸਨ ਆਪਣਾ ਜਿਹੜਾ ਏਜੰਟਾਂ ਦੇ ਕੋਲੋਂ ਠੱਗੀ ਵਗੈਰਾ ਲਗਵਾ ਲੈਂਦੇ ਸਨ। ਪਰੰਤੂ ਹੁਣ ਜਿਹੜਾ ਇੱਕ ਨਵਾਂ ਜਿਹੜਾ ਫੈਸਲਾ ਹੈ ਜੀ, ਨਵੇਂ ਨਿਯਮ ਜਿਹੜੇ ਬਣਾਏ ਗਏ ਹਨ, ਉਹਦੇ ਵਿੱਚ ਕੈਨੇਡਾ ਸਰਕਾਰ ਨੇ ਜਿਹੜੇ ਲੋਕ ਇੰਡੀਆ ਤੋਂ ਆਉਂਦੇ ਹਨ, ਇੰਡੀਆ ਦੇ ਸਮੇਤ ਆਪਾਂ ਕਹਾਂਗੇ ਕਿ ਹੋਰਨਾਂ ਦੇਸ਼ਾਂ ਤੋਂ ਵੀ ਲੋਕ ਕੈਨੇਡਾ ਦੇ ਵਿੱਚ ਆਉਂਦੇ ਹਨ, ਜਿਨ੍ਹਾਂ ਨੂੰ ਇੰਟਰਨੈਸ਼ਨਲ ਸਟੂਡੈਂਟ ਕਿਹਾ ਜਾਂਦਾ ਹੈ, ਇਹਨਾਂ ਦੇ ਵਾਸਤੇ ਨਵੇਂ ਨਿਯਮ ਬਣਾਏ ਗਏ ਹਨ। ਇਹਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਖਿਆਲ ਨਹੀਂ ਰੱਖਿਆ ਕਿ ਕੌਣ ਇੰਡੀਆ ਤੋਂ ਜਾ ਰਿਹਾ ਹੈ ਜਾਂ ਕੌਣ ਪਾਕਿਸਤਾਨ ਤੋਂ ਜਾਂ ਕੌਣ ਚਾਈਨਾ ਤੋਂ। ਪਹਿਲਾ ਨਿਯਮ ਜਿਹੜਾ ਇਹ ਹੁੰਦਾ ਸੀ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਹਨ ਕੈਨੇਡਾ ਦੇ ਵਿੱਚ, ਜਿਹੜੇ ਉੱਥੇ ਸਟੱਡੀ ਕਰਦੇ ਸਨ, ਇਹਨਾਂ ਨੂੰ ਇੱਕ ਹਫ਼ਤੇ ਵਿੱਚ 20 ਘੰਟਿਆਂ ਤੋਂ ਜ਼ਿਆਦਾ ਸਮੇਂ ਦੇ ਵਾਸਤੇ ਜਿਹੜਾ ਕੈਂਪਸ ਹੁੰਦਾ ਹੈ ਜੀ, ਉਹ ਤੋਂ ਬਾਹਰ ਕੰਮ ਕਰਨ ਦੀ ਇਹਨਾਂ ਨੂੰ ਇਜਾਜ਼ਤ ਦਿੱਤੀ ਜਾਂਦੀ ਸੀ। ਇਹ ਜਿਹੜੀ ਨੀਤੀ ਸੀ ਤਕਰੀਬਨ 30 ਅਪ੍ਰੈਲ ਨੂੰ ਜਿਹੜੀ ਅਸਥਾਈ ਨੀਤੀ ਬਣਾਈ ਗਈ ਸੀ, ਜਿਹੜੀ ਕਿ ਖਤਮ ਹੋ ਗਈ ਸੀ ਅਤੇ ਦੁਬਾਰਾ ਜਿਹੜਾ ਇਸ ਨੂੰ ਅੱਗੇ ਜਿਹੜਾ ਐਕਸਟੈਂਡ ਨਹੀਂ ਕੀਤਾ ਗਿਆ ਸੀ। ਇਹਦੇ ਵਿੱਚ ਜਿਹੜੇ ਮੰਤਰੀ ਸਨ ਉਹਨਾਂ ਨੇ ਇਹ ਕਿਹਾ ਸੀ ਕਿ ਦੁਬਾਰਾ ਜਿਹੜਾ ਹੈ ਜੀ ਇਸ ਨੂੰ ਐਕਸਟੈਂਡ ਅਸੀਂ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਅਸੀਂ ਜਿਹੜੇ ਹਨ ਜੀ ਘੰਟੇ ਹੁਣ ਘਟਾਉਣੇ ਚਾਹੁੰਦੇ ਹਾਂ ਲੋਕਾਂ ਦੇ ਕੰਮ ਦੇ। ਹੁਣ ਜਿਹੜੀ ਨਵੀਂ ਨੀਤੀ ਦੱਸੀ ਜਾ ਰਹੀ ਉਹਦੇ ਵਿੱਚ ਇੱਕ ਹਫ਼ਤੇ ਦੇ ਵਿੱਚ, ਇੱਕ ਵੀਕ ਦੇ ਵਿੱਚ ਸਿਰਫ ਜਿਹੜਾ ਇੱਕ ਵਿਦਿਆਰਥੀ 24 ਘੰਟੇ ਆਪਣੇ ਕੈਂਪਸ ਤੋਂ ਬਾਹਰ ਰਹਿ ਕੇ ਕੰਮ ਕਰ ਸਕਦਾ ਹੈ। ਮਤਲਬ ਕਿ ਪਹਿਲਾਂ ਜਿਹੜਾ 20 ਘੰਟੇ ਮਿਨੀਮਮ ਇਹਨਾਂ ਨੇ ਕੀਤੇ ਸਨ ਕਿ ਇਸ ਤੋਂ ਜ਼ਿਆਦਾ ਬੰਦਾ ਕੰਮ ਕਰ ਸਕਦਾ ਸੀ, ਹੁਣ ਜਿਹੜਾ ਇਹਨਾਂ ਨੇ ਮੈਕਸੀਮਮ 24 ਘੰਟੇ ਕਰ ਦਿੱਤੇ ਹਨ। 24 ਘੰਟੇ ਤੋਂ ਜ਼ਿਆਦਾ ਕੋਈ ਵੀ ਬੰਦਾ ਬਾਹਰ ਜਿਹੜਾ ਹੈ ਆਪਣੇ ਕੈਂਪਸ ਤੋਂ ਕੰਮ ਜਾਂ ਨਹੀਂ ਕਰ ਸਕਦਾ ਇੱਕ ਹਫ਼ਤੇ ਦੇ ਵਿੱਚ। ਹੁਣ ਇਹਦੇ ਵਿੱਚ ਜਿਹੜੀ ਸਰਕਾਰ ਹੈ ਜੋ ਇਹ ਤਰਕ ਦੇ ਰਹੀ ਹੈ ਕਿ ਜਿਹੜੇ ਵਿਦਿਆਰਥੀ ਇੱਥੇ ਆਉਂਦੇ ਹਨ ਉਹ ਪੜ੍ਹਾਈ ਕਰਨ ਦੇ ਵਾਸਤੇ ਆਉਂਦੇ ਹਨ, ਸਟੱਡੀ ਕਰਨ ਦੇ ਵਾਸਤੇ ਆਉਂਦੇ ਹਨ, ਨਾ ਕਿ ਉਹ ਕੰਮ ਕਰਨ ਦੇ ਵਾਸਤੇ ਆਉਂਦੇ ਹਨ। ਘੰਟੇ ਇਸ ਕਰਕੇ ਘਟਾਏ ਗਏ ਹਨ ਤਾਂ ਕਿ ਜਿਹੜੇ ਵਿਦਿਆਰਥੀ ਹਨ ਆਪਣੀ ਪੜ੍ਹਾਈ ਦੇ ਵੱਲ ਧਿਆਨ ਦੇ ਸਕਣ, ਆਪਣੀ ਸਟੱਡੀ ਜਿਹੜੀ ਵਧੀਆ ਕਰ ਸਕਣ। ਹੁਣ ਜਿਹੜੇ ਵਿਦਿਆਰਥੀ ਉੱਥੇ ਸਟੱਡੀ ਕਰਦੇ ਹੋਣਗੇ ਉਹਨਾਂ ਦੇ ਵਾਸਤੇ ਜਿਹੜਾ ਗੁਜ਼ਾਰਾ ਕਰਨਾ ਔਖਾ ਹੋ ਜਾਏਗਾ, ਕਿਉਂਕਿ 24 ਘੰਟੇ ਦੇ ਹਿਸਾਬ ਦੇ ਨਾਲ ਤੁਸੀਂ ਆਪੇ ਦੇਖ ਸਕਦੇ ਹੋ ਕਿ ਕਿੰਨੇ ਕੁ ਪੈਸੇ ਜਿਹੜਾ ਵਿਦਿਆਰਥੀ ਬਣਾ ਸਕਦਾ ਹੈ। ਮਤਲਬ ਜੇ ਇੱਕ ਵਿਦਿਆਰਥੀ ਜਿਹੜਾ ਹੈ ਜੀ 24 ਚੌਕ 96 ਅਗਰ 100 ਘੰਟਾ ਵੀ ਕੰਮ ਕਰਦਾ ਹੈ ਮਹੀਨੇ ਦੇ ਵਿੱਚ ਮੈਕਸੀਮਮ ਜਿਹੜਾ ਹੈ ਜੀ 100 ਘੰਟੇ, ਅਤੇ ਜਿਹੜਾ ਉਸਨੂੰ ਰੇਟ ਡਿਪੈਂਡ ਕਰਦਾ ਹੈ ਕਿ ਉਸਨੂੰ ਜਿਹੜੇ $12 ਮਿਲਦੇ ਹਨ ਜਾਂ 18 ਮਿਲਦੇ ਹਨ ਜਾਂ 15 ਮਿਲਦੇ ਹਨ। ਤੁਸੀਂ ਆਪੇ ਦੇਖ ਸਕਦੇ ਹੋ ਕਿ 1000 1500 ਡਾਲਰ ਤੱਕ ਜਿਹੜਾ ਹੈ ਜੀ ਇੱਕ ਵਿਦਿਆਰਥੀ 1800 ਇੱਥੇ ਤੱਕ ਕਮਾ ਸਕਦਾ ਹੈ। ਉਹਦੇ ਵਿੱਚੋਂ ਉਸਨੇ ਜਿਹੜੇ ਖਰਚੇ ਵੀ ਕਰਨੇ ਹਨ ਅਤੇ ਉਹਦੇ ਵਾਸਤੇ ਜਿਹੜੀ ਕਾਫੀ ਦਿੱਕਤ ਹੋ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬਾਕੀ ਲੋਕ ਵੀ ਜਿਹੜੇ ਹਨ ਵੀਰ ਹਨ ਉਹਨਾਂ ਨੂੰ ਵੀ ਜਿਹੜੀ ਇਸ ਚੀਜ਼ ਦੀ ਜਾਣਕਾਰੀ ਮਿਲੇ। ਵੀਡੀਓ ਦੇਖੀ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਰਨਾ ਬਿਲਕੁਲ ਨਾ ਭੁੱਲਿਓ। ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।